ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ?
ਹਾਂਜੀ ਡਾਕਟਰ ਸਾਹਿਬ ਜੀ, ਠੀਕ ਹੈ ਜੀ। ਤੁਸੀਂ ਆਹ ਦੱਸੋ ਜੀ ਵੀ ਆਹ ਕੀ ਵਿਚਾਰ ਨੇ ਤੁਹਾਡੇ ਆਹ ਨਹਿਰ ਬਾਰੇ, ਜਿਹੜੇ ਨਹਿਰ ਦੇ ਵਿੱਚ ਇਹ ਗੰਦ ਫੈਲਾ ਰਹੇ ਆ ਲੋਕ, ਸੁੱਟ ਰਹੇ ਨੇ ਗੱਟਿਆਂ ਦੇ ਗੱਟੇ?
ਚੰਨ, ਆਹ ਵੇਖੋ ਵੀ ਮਤੀਰੇ ਖਾਧੇ ਨੇ ਤੁਸੀਂ, ਕੋਈ ਗੱਲ ਨਹੀਂ, ਖਾਣ ਵਾਸਤੇ ਬਣੇ ਨੇ।
ਹਾਂਜੀ, ਹਾਂਜੀ।
ਪਸ਼ੂ ਨੂੰ ਪਾ ਦਿਓ।
ਹਾਂ, ਹਾਂ।
ਜ਼ਰੂਰੀ ਥੋੜ੍ਹਾ ਵੀ ਨਹਿਰ ਕੇਲੇ ਆ ਵੇਖੋ, ਕਮਾਲ ਲੋਕਾਂ ਵਾਲੀ ਯਾਰ।
ਪਸ਼ੂ ਵੀ ਖਾ ਸਕਦੇ ਨੇ।
ਚਲੋ, ਉਹ ਤੇ ਕੁਦਰਤੀ ਚੀਜ਼ ਉੱਗ ਪੈਂਦੀਆਂ ਨੇ। ਉਹ ਵੇਖੋ, ਉਹ ਗੱਟਾ ਭਰ ਕੇ ਸੱਟਿਆ ਈ। ਆਹ ਸਾਰਾ ਮਤੀਰਾ ਹੀ ਦਿਸੀ ਜਾਂਦਾ। ਜ਼ਰੂਰ ਨਹਿਰ ਵਿੱਚ ਸੱਟਣਾ ਸੀ, ਗੰਦ ਮਾਰਨਾ?
ਆਹ ਵੇਖੋ, ਆਹ ਮਤੀਰੇ ਦੇ ਛਿੱਲੜ ਨੇ।
ਵੇਖੋ ਜੀ, ਦੱਸੋ। ਕਿੰਨਾ ਲੋਕਾਂ ਨੂੰ ਸਮਝਾਇਆ ਵੀ ਪਾਣੀ ਕਿਸੇ ਪਸ਼ੂਆਂ ਨੇ ਪੀਣਾ ਹੈ, ਲੋਕਾਂ ਪੀਣਾ ਹੈ, ਵੀ ਥੋੜ੍ਹਾ ਜਿਹਾ ਧਿਆਨ ਰੱਖੋ ਥੋੜ੍ਹਾ ਜਿਹਾ। ਆਹ ਪਾਣੀ ਕਿਉਂ ਗੰਦਾ ਕਿਉਂ ਹੁੰਦਾ ਪਿਆ? ਜਿਹੜਾ ਪਾਣੀ ਲੋਕ ਪਹਿਲਾਂ ਪੀਂਦੇ ਸੀ।
ਹਾਂਜੀ, ਹਾਂਜੀ।
ਪਸ਼ੂ ਪੀਂਦੇ ਸੀ, ਆਪਾਂ ਨਹਾਈ ਦਾ ਸੀ ਨਿੱਕੇ ਛੋਟੇ ਹੁੰਦਿਆਂ, ਤੇ ਹੁਣ ਆ ਵਿੱਚ ਵੜਨ ਨੂੰ ਜੀਅ ਨਹੀਂ ਕਰਦਾ ਪਿਆ। ਤੇ ਲੋਕਾਂ ਨੂੰ ਤਾਂ ਸਮਝਾਣਾ ਹੈ ਵੀ ਆਹ ਮਤੀਰੇ ਮਤੂਰੇ ਜਿਹੜੇ ਖਾਣ ਚੀਜ਼ਾਂ, ਕੇਲੇ, ਉਹਦੇ ਨਾਲ ਵਿੱਚ ਸੱਟੋ। ਉਹ ਝਾੜੂ ਰੁੜੇ ਜਾਂਦੇ ਨੇ, ਗੱਟੇ ਭਰ ਭਰ ਵਿੱਚ ਗੰਦ ਦੁਬਾਰਾ ਸੱਟੀ ਜਾਂਦੇ ਨੇ। ਦੱਸੋ ਕੀ
ਇਹ ਪਾਣੀ ਡਾਕਟਰ ਸਾਹਿਬ ਪਵਿੱਤਰ ਚੀਜ਼ ਹੈ ਜੀ।
ਗੁਰੂ ਨਾਨਕ ਦੇਵ ਜੀ ਕਹਿੰਦੇ ਸੀ, "ਪਵਣੁ ਗੁਰੂ ਪਾਣੀ ਪਿਤਾ।"
ਹਾਂਜੀ।
ਪਿਤਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ, ਹਵਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਪਰ ਲੋਕ ਪਤਾ ਨਹੀਂ ਅਨਪੜ੍ਹ ਨੇ ਜਾਣ ਕੇ ਕੀ ਗੱਲ ਹੈ ਕਿ ਬੇਈਮਾਨੀ ਦਿਲ 'ਚ ਕੋੜ੍ਹ ਹੈ, ਵੀ ਇਹ ਪਾਸੇ ਨਹੀਂ, ਸਫਾਈ ਵਾਲੇ ਪਾਸੇ ਜਾਣਾ ਹੀ ਨਹੀਂ ਜੀ।
ਤਕਰੀਬਨ ਆਪਾਂ ਨੂੰ 5-7 ਮਿੰਟ ਹੋ ਗਏ ਖੜ੍ਹਿਆਂ ਨੂੰ। ਮਤੀਰੇ ਦੇ ਛਿੱਲੜ, ਕੇਲੇ ਦੇ ਛਿੱਲੜ, ਗੱਟਿਆਂ ਦੇ ਗੱਟੇ, ਕੁਰਕੁਰੇ, ਜਿਹੜਾ ਵੀ ਗੰਦ ਪਿੱਲ ਸਾਰਾ ਵਿੱਚ ਆ ਰਿਹਾ ਜੀ।
ਵੀ ਤੁਸੀਂ ਸਾੜ ਦਿਓ, ਜਿਵੇਂ ਝਾੜੂ ਏ, ਹੋਰ ਗੰਦ ਪਿੱਲ ਘਰ ਦਾ ਹੁੰਜਾ ਸਾੜ ਦਿਓ।
ਇਹ ਜਿਹੜਾ ਵੀ ਗੰਦ ਪਿੱਲ ਆਉਂਦਾ, ਵਧੀ ਘਟੀ ਚੀਜ਼ ਸਾਰੀ ਬਸ ਨਹਿਰ ਦੇ ਵਿੱਚ ਸੱਟ ਦਿੰਦੇ ਨੇ। ਜਿਹੜੀ ਚੀਜ਼ ਨਹੀਂ ਘਰ ਵਿੱਚ ਚਾਹੀਦੀ, ਉਹ ਨਹਿਰ 'ਚ ਸੱਟ ਦਿੰਦੇ ਨੇ।
ਵੀ ਆਹ ਪਸ਼ੂ ਖਾ ਜਾਂਦੇ ਨੇ, ਮਤੀਰੇ ਪਸ਼ੂ ਖਾ ਜਾਂਦੇ ਨੇ।
ਹਾਂਜੀ।
ਕੇਲਿਆਂ ਦੇ ਛਿਲਕੇ ਪਸ਼ੂ ਨੂੰ ਪਾ ਦਿਓ, ਦੱਸੋ ਜੀ। ਕੀ ਸਮਝਾਈਏ, ਬੜਾ ਸਮਝਾਈਦਾ ਲੋਕਾਂ ਨੂੰ ਵੀ ਗੰਦ ਨਾ ਮਾਰੋ। ਉਹ ਗੱਟਾ ਉਹ ਰੁੜਿਆ ਜਾਂਦਾ, ਵੇਖੋ ਕਿੱਡਾ।
ਹਾਂ।
ਠੀਕ ਹੈ, ਸੋਚ ਬਦਲੋ ਤੇ ਰੱਬ ਸਾਥ ਤਾਂ ਹੀ ਦਿੰਦਾ ਜੇ ਪਾਣੀ ਨਾਲ ਤੇ ਹਵਾ ਨਾਲ ਆਪਾਂ ਬੇਈਮਾਨੀ ਕਰਾਂਗੇ ਨਾ, ਜਾਂ ਦੁੱਧ ਪੁੱਤ ਨਾਲ, ਤੇ ਉਹ ਫਿਰ ਰੱਬ ਸਾਥ ਨਹੀਂ ਦਿੰਦਾ।
ਹਰ ਬੰਦਾ ਹੀ ਧਿਆਨ ਦੇਵੇ, ਮਤਲਬ ਜਿਵੇਂ ਮੈਂ ਹਾਂ, ਅਸੀਂ ਹਾਂ, ਅਸੀਂ ਇਸ ਗੱਲ ਦੀ ਹੁਣ ਗਰੰਟੀ ਦੇਣ ਜੋਗੇ ਹਾਂ ਕਿ ਅਸੀਂ ਨਾ ਤਾਂ ਨਹਿਰ ਨੂੰ ਗੰਦਾ ਪਾਣੀ ਦਿੱਤਾ, ਨਾ ਕਦੇ ਨਹਿਰ ਵਿੱਚ ਗੰਦ ਸੱਟਿਆ।
ਗੰਦ ਕਦੇ ਇੱਕ ਤੁਪਕਾ ਪਾਣੀ ਤੁਸੀਂ ਕਦੇ ਸੱਟਿਆ ਇਹਦੇ ਵਿੱਚ ਗੰਦਾ ਪਾਣੀ? ਆਹ ਮਤੀਰੇ ਗੰਦ ਹੋਏ ਆ ਜੀ। ਤੇ ਜਿੱਥੇ ਪੁਲ ਨੀਵਾਂ ਹੈ, ਉੱਥੇ ਜਾ ਕੇ ਨੱਠ ਜਾਣਾ ਹੈ, ਉਹ ਸਾਰਾ ਜਾਮ ਲੱਗ ਜਾਣਾ ਹੈ। ਨਹਿਰ ਜਿਵੇਂ ਅੱਗੇ ਟੁੱਟੀ ਹੈ ਇੱਥੇ।
ਹਾਂ, ਪਹਿਲੋਂ ਵੀ ਇੱਥੇ ਨਹਿਰ ਟੁੱਟੀ ਸੀ।
ਹਾਂ।
ਆਹ ਪਾਣੀ ਖੜਿਆ ਨਹਿਰ ਵਾਲਾ।
ਤੇ ਕੁਛ ਸਫਾਈ ਵੀ ਨਹੀਂ ਸਰਕਾਰ ਨੇ ਓਨੀ ਕਰਾਈ ਜਿੰਨੀ ਕਰਾਣੀ ਚਾਹੀਦੀ ਸੀ। ਬਾਕੀ ਸਫਾਈ ਹੋਈ ਨਹੀਂ ਪੂਰੀ। ਆਹ ਥੱਲੇ ਆਹ ਗੰਦ ਸਾਰਾ, ਉਹ ਵੇਖੋ।
ਪਹਿਲਾਂ ਆਪਾਂ ਕੰਮ ਕਰੀਏ ਨਾ, ਸਰਕਾਰ ਤਾਂ ਬਾਅਦ ਚ ਕਰੇਗੀ।
ਹਾਂ, ਇਹ ਤੇ ਸਰਕਾਰ ਕਿੱਥੇ ਕਿਤੇ ਆਵੇ।
ਹਾਂ।
ਚਲੋ ਜ਼ਿੰਮੇਵਾਰੀ ਹੁੰਦੀ ਆ ਸਰਕਾਰ ਦੀ, ਪਰ ਲੋਕਾਂ ਦਾ ਵੀ ਸਾਥ ਬਣਦਾ ਵੀ, ਹੱਕ ਬਣਦਾ ਵੀ ਸਾਥ ਦੇਵਣ। ਆਹ ਵੇਖੋ ਮਤੀਰਾ।
ਤਕਰੀਬਨ ਅਜੇ ਤੱਕ ਹੀ ਮਤੀਰੇ, ਇਹ ਕੋਈ ਲੰਗਰ ਤਾਂ ਨਹੀਂ ਲਾਈ ਖੜੇ ਡਾਕਟਰ ਸਾਹਿਬ ਅੱਗੇ ਕਿਤੇ ਮਤੀਰਿਆਂ ਦਾ?
ਐਵੇਂ ਲੰਗਰ ਵਾਲੀ ਬਣੀ ਵੀ, ਪਰ ਲੰਗਰ ਜਿਹਨੇ ਲਾਇਆ ਹੈ, ਐਡਾ ਕਮਲਾ ਨਹੀਂ ਹੋਣਾ ਲੰਗਰ ਲਾਉਣ ਵਾਲਾ ਵੀ ਜਿਹੜਾ ਗੰਦ ਮਾਰੇਗਾ।
ਹਾਂ।
ਜਿਹਨੇ ਲੰਗਰ ਲਾਣਾ ਦਿਲੋਂ, ਉਹ ਸਫਾਈ ਦਾ ਖਿਆਲ ਰੱਖੇਗਾ। ਅੱਗੇ ਲੋਕੀ ਦਾਲਾਂ ਰਿੰਨ੍ਹਦੇ ਸੀ ਨਾ ਲੰਗਰ ਦੀਆਂ, ਤੇ ਨਹਿਰ ਦਾ ਪਾਣੀ ਪਾਉਂਦੇ ਸੀ, ਜਿਹਨੇ ਜਲਦੀ ਦਾਲ ਸਹੀ ਬਣ ਜਾਂਦੀ ਸੀ।
ਹਾਂਜੀ।
ਤੇ ਹੁਣ ਤਾਂ ਪਾਣੀ ਵੇਖਣ ਨੂੰ ਜੀ ਨਹੀਂ ਕਰਦਾ, ਸਮੈਲ ਆਈ ਨਹੀਂ ਗੰਦੀ।
ਹਾਂ।
ਮਤਲਬ ਇਹ ਪਸ਼ੂ ਇਹਦੇ ਨਾਲ ਹੋਏ, ਬੰਦਾ ਨਾਲ ਤੇ ਬਿਮਾਰ ਹੋ ਜਾਏਗਾ।
ਬਸ ਹੋਰ ਕੁਛ ਨਹੀਂ ਇਹਦੇ ਚ, ਜ਼ਿਆਦਾ ਮਤੀਰਿਆਂ ਦੇ ਹੀ ਆ ਰਹੇ ਨੇ ਜੀ।
ਕੇਲੇ।
ਤੇ ਕੇਲੇ। ਪਤਾ ਨਹੀਂ ਲੋਕਾਂ ਕੋਲ ਪੈਸਾ ਜ਼ਿਆਦਾ ਹੋ ਗਿਆ ਕਿ ਫਰੂਟ ਜ਼ਿਆਦਾ ਹੋ ਗਿਆ ਸਸਤਾ।
ਐਵੇਂ ਗੱਲ ਹੈ।
ਆ ਜਿੰਨੀ ਵੀਡੀਓ ਵੇਖੀ ਤੁਸੀਂ, ਵਿੱਚ ਮਤੀਰੇ ਹੀ ਮਤੀਰੇ ਨੇ ਬਸ। ਆਹ ਮਤੀਰਿਆਂ ਦੇ ਛਿੱਲੜ ਹੀ ਨੇ।
ਤੇ ਮਤੀਰੇ ਫੈਕਟਰੀ
ਕਮਾਲ ਹੀ ਹੋਈ ਪਈ ਹੈ ਜੀ। ਕਿਤੇ ਨਹਿਰ ਤੇ ਹੀ ਬੈਠ ਕੇ ਖਾਧੀ ਜਾਂਦੇ ਨੇ ਡਾਕਟਰ ਸਾਹਿਬ।
ਐਵੇਂ ਸਾਰੇ ਪਿੰਡ ਹੀ ਉੱਤੇ ਨਹਿਰ ਤੇ ਬੈਠੇ ਨੇ ਫਿਰ ਕੇ ਮਤੀਰਾ ਖਾਵਣ ਵਾਲੇ।
ਹਾਂਜੀ।
ਚਲੋ।
ਠੀਕ ਹੈ ਜੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਨੂੰ ਸਮਝਾਓ ਵੀ ਪਾਣੀ ਤੇ ਹਵਾ।
ਹਾਂਜੀ।
ਜੇ ਨਾ ਬਚੇ, ਦੂਸ਼ਿਤ ਹੋ ਗਏ ਤੇ ਕੰਮ ਔਖਾ ਹੋ ਜਾਣਾ ਜ਼ਿੰਦਗੀ।
ਆ ਵੀ ਹੁਣ ਕਿਸੇ ਦਾ ਲਿਫਾਫਾ ਸੀ ਵੇਸਟਿੰਗ ਵਾਲਾ।
ਹਾਂ।
ਚਲੋ ਜੀ, ਚੁੱਕ ਕੇ ਸੱਟਿਆ ਨਹਿਰ 'ਚ।
ਹਾਂ।
ਵੀ ਸਰਕਾਰੀ ਨਹਿਰ ਏ।
ਹਾਂ, ਬੰਦੇ ਨਹੀਂ ਵਸਦੇ, ਦੁਨੀਆ ਵਸਦੀ ਆ ਵੀ।
ਕਿਤੇ ਨਾ ਕਿਤੇ ਜਾ ਕੇ ਤਾਂ ਪਾਣੀ ਇਨਸਾਨ ਦੇ ਅੰਦਰ ਹੀ ਜਾਣਾ ਜਾਂ ਪਸ਼ੂਆਂ ਦੇ ਜਾਣਾ ਹੈ।
ਫਸਲ ਲੱਗਣਾ ਗੰਦਾ ਪਾਣੀ, ਉਹ ਵੀ ਖਰਾਬ ਹੈ ਜੀ।
ਪਾਪ ਨਾ ਕਮਾਓ, ਵਾਤਾਵਰਨ ਨੂੰ ਸਾਫ਼ ਰੱਖੋ, ਪਾਣੀ ਨੂੰ ਵੀ।
ਗੁਰੂ ਦੀ ਬਾਣੀ ਤੇ ਸੱਚੇ ਪਾਤਸ਼ਾਹ ਬਾਣੀ ਕੋਈ ਨਾ ਕੋਈ ਅਸਰ ਕਰ ਲਓ।
ਸਵੇਰੇ ਸ਼ਾਮ ਆਪਾਂ ਸੁਣਦੇ ਹਾਂ।
ਹਾਂ, ਰੋਜ਼ਾਨਾ ਜੀ।
ਹਾਂਜੀ, ਹਾਂਜੀ।
ਪਰ ਨਹੀਂ, ਲੋਕ ਅਸਰ ਨਹੀਂ ਕਰਦੇ। ਉਹਦਾ ਟੀਚਰ ਅਸਰ ਭਾਈ ਬੋਲੀ ਜਾਂਦਾ, ਬੋਲੀ ਜਾਵੇ, ਆਪਣਾ ਕੀ।
ਹਾਂ।
ਠੀਕ ਹੈ ਨਾ? ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ, ਪਰ ਨਾ ਲੋਕ ਉਲਟ ਸਮਝਦੇ ਜੀ, ਇਹ ਤਾਂ ਸ਼ਾਇਦ ਬਾਣੀ ਐਵੇਂ ਨੇ, ਪਰ ਬਾਣੀ ਸੱਚੇ ਪਾਤਸ਼ਾਹ ਨੇ ਐਵੇਂ ਨਹੀਂ ਲਿਖੀ ਗਈ।
ਹਾਂਜੀ, ਹਾਂਜੀ।
ਚਲੋ, ਬਾਕੀ ਆ ਮਤੀਰਾ ਗੰਦ ਆਈ ਜਾਂਦੀ। ਚਲੀ ਤੁਹਾਨੂੰ ਸੁਣਾਉਣਾ।
ਠੀਕ ਹੈ ਜੀ।
ਮੁਸ਼ਕ ਆਈ ਜਾਂਦਾ ਹੈ।